ਸਿੰਘ ਜੀ।
ਅੱਜ ਤੁਹਾਡੇ ਗ੍ਰਹਿ ਵਿਖੇ ਜਿਹੜੀ ਮੀਟਿੰਗ ਕੀਤੀ ਗਈ ਆ, ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਸਾਡੇ ਜੋ ਗ੍ਰਹਿ ਵਿਖੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਔਰ ਪਿੰਡ ਤੁੰਗ ਦੀ ਸੰਗਤ ਬਹੁਤ ਹੁੰਮ ਹੁਮਾ ਕੇ ਸਾਰੀ ਸੰਗਤ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਔਰ ਲਾਲਜੀਤ ਸਿੰਘ ਜੀ ਭੁੱਲਰ ਜੋ ਸਾਡੇ ਐਮਪੀ ਯਾਨੀ ਕਿ ਪੱਟੀ ਹਲਕੇ ਤੋਂ ਖੜ੍ਹੇ ਆ ਤੇ ਉਹਨਾਂ ਨੂੰ ਅਸੀਂ ਬਿਲਕੁਲ ਪਿੰਡ ਤੁੰਗ ਦੇ ਵਿੱਚੋਂ ਲੀਡ ਤੇ ਜਿਤਾਵਾਂਗੇ ਔਰ ਸਾਰੀ ਲੀਡ ਸਾਰੇ ਹਲਕੇ ਤੋਂ ਲੀਡ ਤੇ ਤਾਂ ਉਹਨਾਂ ਜਿੱਤਣਾ ਹੀ ਜਿੱਤਣਾ, ਪਰ ਸਾਡੇ ਪਿੰਡ ਤੁੰਗ ਦੀ ਲੀਡ ਤੋਂ ਵੀ ਯਾਨੀ ਕਿ ਬਹੁਤ ਵੱਡੀ ਲੀਡ ਤੇ ਜਿੱਤਣਗੇ। ਤੇ ਔਰ ਉਸ ਦੇ ਨਾਲ ਸਾਡੇ ਨਾਲ ਜੋ ਆਪਣੇ ਸੋਨੂ ਮੀਤ ਪ੍ਰਧਾਨ ਤਰਨਤਾਰਨ ਤੋਂ ਵੀ ਪਹੁੰਚੇ ਸੀ ਔਰ ਬਲਾਕ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ, ਆਪਣਾ ਗੋਰਾ ਵੀਰ ਜੋਤੀ ਸ਼ਾਹ ਤੋਂ ਔਰ ਸਰਦਾਰ ਕਾਰਜ ਸਿੰਘ ਜੀ ਔਰ ਹੋਰ ਵੀ ਸਾਰੇ ਵੀਰ ਸਾਡੇ ਪੱਟੀ ਹਲਕੇ ਤੋਂ ਤੇ ਸਭ ਸੰਗਤਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਵਾ ਤੇ ਬਹੁਤ ਜ਼ਿਆਦਾ ਉਤਸ਼ਾਹ ਵਾ ਤੇ ਇਸ ਕਰਕੇ ਅਸੀਂ ਮੰਤਰੀ ਸਾਹਿਬ ਨੂੰ ਲੀਡ ਨਾਲ ਜਿਤਾਵਾਂਗੇ ਜੀ।
ਹਾਂਜੀ, ਗੁਰਜੀਤ ਸਿੰਘ ਸੋਨੂ ਸੇਖੋਂ। ਵੀਰ ਸਰਵਨ ਸਿੰਘ ਜੀ ਦੇ ਗ੍ਰਹਿ ਵਿਖੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਬੰਧਿਤ ਜਿਹੜੀ ਇਲੈਕਸ਼ਨ ਚੱਲ ਰਹੀ ਆ, ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਅੱਜ ਇੱਥੇ ਆਏ ਸੀ। ਬਹੁਤ ਵੱਡਾ ਵੀਰ ਘਰੇ ਇਕੱਠ ਹੋਇਆ ਵਾ। ਵੀਰ ਸੁਖਵਿੰਦਰ ਸਿੰਘ ਜੀ, ਵੀਰ ਗੁਰਪ੍ਰੀਤ ਸਿੰਘ, ਸਾਰੇ ਪਤਵੰਤੇ ਸੱਜਣ ਅੱਜ ਹਾਜ਼ਰ ਆ। ਵੀ ਜਿੰਨੇ ਅ, ਅ, ਜਿੱਡਾ ਪਿੰਡ ਆ ਉਹਦੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਘਰਾਂ 'ਚ ਕੋਈ ਰਿਹਾ ਹੀ ਨਹੀਂ ਆ। ਬੀਬੀਆਂ ਅਲੱਗ ਆਈਆਂ ਤੇ ਬੰਦੇ ਅਲੱਗ ਆਏ ਆ ਤੇ ਬਹੁਤ ਅ, ਇੱਕ ਤਰਫਾ ਹੀ ਕਹਿ ਸਕਦੇ ਆ ਵੀ ਇਸ ਪਿੰਡ ਚੋਂ ਲੀਡ ਆਊਗੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ 'ਚ।
ਮੇਰਾ ਨਾਮ ਜੀ ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ। ਸਰਵਨ ਸਿੰਘ ਦੇ ਗ੍ਰਹਿ ਵਿਖੇ ਮੀਟਿੰਗ ਕੀਤੀ ਗਈ ਆ। ਮੀਟਿੰਗ ਨਹੀਂ, ਰੈਲੀ ਦਾ ਹੀ ਰੂਪ ਧਾਰਿਆ ਜੀ, ਜੋ ਪਿੰਡ ਦੇ ਹਿਸਾਬ ਨਾਲ ਰੈਲੀ ਨੂੰ ਵੀ ਵੱਧ ਕੰਮ ਹੋਇਆ ਜੀ। ਇਸ ਕਰਕੇ ਜੋ ਮੰਨ ਲਓ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਸੱਤਰ ਪਰਸੈਂਟ ਵੋਟ ਪੈਣੀ ਚਾਹੀਦੀ ਆ, ਵੀਰ ਸਰਵਨ ਸਿੰਘ ਨੇ ਅੱਸੀ ਪਰਸੈਂਟ ਦਾ ਭਰੋਸਾ ਦਵਾਇਆ ਜੀ। ਇਸ ਕਰਕੇ ਮੰਤਰੀ ਸਾਹਿਬ ਨੂੰ ਵੱਧ ਤੋਂ ਵੱਧ ਲੀਡ ਪਾ ਦੇ ਕੇ ਜਿਤਾਇਆ ਜਾਊਗਾ ਜੀ।
ਕੀ ਆਪਣਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਗੋਰਾ ਜੋਤੀ ਸ਼ਾਹ ਜੀ।
ਜਿਸ ਤਰ੍ਹਾਂ ਅੱਜ ਪਿੰਡ ਤੁੰਗ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਸੀ।